ਜੀ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ। ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਉਣ ਦੇ ਮਹੀਨੇ ਤੁਹਾਨੂੰ ਬੋਲੀਆਂ ਸੁਣਾਇਆ ਕਰਾਂਗੇ, ਵਿੱਚ ਗੀਤ ਵਿੱਚ ਬੋਲੀਆਂ। ਅੱਜ ਫਿਰ ਬੋਲੀਆਂ ਦੀ ਵਾਰੀ ਹੈ, ਹੈ ਨਾ? ਅਤੇ ਲਓ ਫਿਰ ਮਾਣੋ ਇਹਨਾਂ ਬੋਲੀਆਂ ਦਾ ਵੀ ਆਨੰਦ। ਅਤੇ ਤੁਸੀਂ ਜਿਹੜਾ ਨੁਕਤਾ ਪਾਉਂਗੀ ਨਾ ਮੈਂ, ਕਾਪੀ ਪੈਨਸਲ ਲੈ ਕੇ ਬਹਿ ਜਿਓ। ਉਹ ਜਿਹਦਾ ਜਿਵੇਂ ਜਿਗਰ ਫੇਲ ਹੋ ਜਾਂਦਾ, ਲੀਵਰ ਫੇਲ ਹੋ ਜਾਂਦਾ, ਸਾਡਾ ਬਿਲਕੁਲ ਆਪਦੇ ਘਰੇ ਪਰਤਿਆ ਹੋਇਆ ਨੁਕਤਾ। ਉਨੱਤੀ ਪਰਸੈਂਟ ਰਹਿ ਗਿਆ ਸੀ ਸਾਡੇ ਮਤਲਬ ਪ੍ਰਾਹੁਣੇ ਦਾ ਲੀਵਰ, ਅਤੇ ਇਸ ਜਿਹੜਾ ਮੈਂ ਨੁਕਤਾ ਪਾਉ ਉਹਦੇ ਨਾਲ ਟਣਾ ਟਣ ਹੋ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਪਰ ਇਹ ਸਵਾਹ ਦੀ ਚੁੰਡੀ ਵਾਲਾ ਕੰਮ ਆ, ਮਹਾਂਪੁਰਸ਼ਾਂ ਨੇ ਦੱਸੀਆਂ ਹੋਈਆਂ ਗੱਲਾਂ ਨੇ ਅਤੇ ਸਾਡਾ ਆਪਦਾ ਪਰਤਿਆਇਆ ਹੋਇਆ, ਉਹਨੂੰ ਤੁਸੀਂ ਜ਼ਰੂਰ ਅਪਣਾ ਕੇ ਦੇਖੋ। ਬਾਕੀ ਉਹ ਵਾਹਿਗੁਰੂ ਦੇ ਹੱਥ ਹੈ ਨਾ, ਅਤੇ ਜੋ ਉਹ ਕਰਦਾ ਉਹੀ ਹੁੰਦਾ। ਅਤੇ ਇਹ ਅਸੀਂ ਆਪ ਪਰਤਿਆ ਹੋਇਆ, ਹੋਰ ਲੋਕਾਂ ਨੇ ਬਹੁਤ ਨੇ ਪਰਤਿਆ ਹੋਇਆ, ਠੀਕ ਹੋ ਜਾਂਦਾ। ਅਤੇ ਤੁਸੀਂ ਕਾਪੀ ਲੈ ਕੇ ਬੈਠ ਜਿਓ, ਕਾਪੀ ਪੈਨਸਲ ਫਿਰ ਲਿਖ ਲਿਓ, ਹੈ ਨਾ? ਜੇ ਪਹਿਲਾਂ ਲਿਖਿਆ ਹੋਇਆ ਤਾਂ ਠੀਕ ਠੀਕ ਹੈ। ਰਿਪੀਟ ਕਰ ਰਹੀ ਹਾਂ ਕਈ ਮਹੀਨਿਆਂ ਬਾਅਦ ਇਹਨੂੰ। ਅਤੇ ਲਓ ਆ ਜਿਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਗਾ ਸਾਡੇ ਨਾਲ ਗਾਓ, ਇਹ ਬੋਲੀਆਂ ਪਾਓ ਅਤੇ ਆਪੇ ਫਿਰ ਵੀ ਪਾਇਆ ਕਰੋ, ਆਨੰਦ ਮਾਣਿਆ ਕਰੋ। ਕਈ ਤੁਸੀਂ ਸੁਣੀਆਂ ਹੋਣਗੀਆਂ, ਕਈ ਨਹੀਂ ਵੀ ਸੁਣੀਆਂ ਹੋਣਗੀਆਂ। ਛੋਟ ਅੱਜ ਛੋਟੀਆਂ ਬੋਲੀਆਂ, ਲੰਬੀਆਂ ਨਹੀਂ ਹੈਗੀਆਂ, ਲਗਭਗ ਤੁਸੀਂ ਸਾਡੇ ਨਾਲ ਹੀ ਗਾ ਲਓ। ਮਾਏ ਸਾਉਣ ਦਾ ਦੇਈਂ ਨੀ ਮੁਕਲਾਵਾ, ਨਾਲੇ ਰਾਂਝਾ ਧੀਆਂ ਦੇਖ ਜੂ। ਮਾਏ ਸਾਉਣ ਦਾ ਦੇਈਂ ਨੀ ਮੁਕਲਾਵਾ, ਨਾਲੇ ਰਾਂਝਾ ਧੀਆਂ ਦੇਖ ਜੂ। ਮਾਏ ਦਾ ਦੇਈਂ ਨੀ ਮੁਕਲਾਵਾ, ਨਾਲੇ ਰਾਂਝਾ ਧੀਆਂ ਦੇਖ ਜੂ। ਭਾਦੋਂ ਚੜ੍ਹੀ ਤੋਂ ਦੇਊਂਗੀ ਮੁਕਲਾਵਾ, ਚਾਵਾਂ ਨਾਲ ਤੋਰੂ ਬੱਚੀਏ। ਭਾਦੋਂ ਚੜ੍ਹੀ ਤੋਂ ਦੇਊਂਗੀ ਮੁਕਲਾਵਾ, ਚਾਵਾਂ ਨਾਲ ਤੋਰੂ ਬੱਚੀਏ। ਭਾਦੋਂ ਚੜ੍ਹੀ ਤੋਂ ਦੇਊਂਗੀ ਮੁਕਲਾਵਾ, ਚਾਵਾਂ ਨਾਲ ਤੋਰੂ ਬੱਚੀਏ। ਨੀ ਉਹ ਚੰਦ ਵਰਗਾ, ਨੀ ਉਹ ਖੰਡ ਵਰਗਾ, ਨੀ ਉਹ ਚੰਦ ਵਰਗਾ, ਨੀ ਉਹ ਖੰਡ ਵਰਗਾ, ਮੇਰੇ ਬਾਪ ਦਾ ਜਮਾਈ ਗੁਲਾਕੰਦ ਵਰਗਾ। ਮੇਰੇ ਬਾਪ ਦਾ ਜਮਾਈ ਗੁਲਾਕੰਦ ਵਰਗਾ, ਮੇਰੇ ਬਾਪ ਦਾ ਜਮਾਈ ਗੁਲਾਕੰਦ ਵਰਗਾ। ਹਰੀ ਗੜਵੀ ਨੀ ਲਾਲ ਗੜਵੀ, ਹਰੀ ਗੜਵੀ ਨੀ ਲਾਲ ਗੜਵੀ, ਮੇਰੇ ਬਾਪ ਦਾ ਜਮਾਈ ਨੀ ਬੜਾ ਹੜਵੀ। ਮੇਰੇ ਬਾਪ ਦਾ ਜਮਾਈ ਨੀ ਬੜਾ ਅੜਲੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਲੀ। ਨਾ ਤੂੰ ਗੱਪ ਮਾਰਨੀ, ਤੇਰਾ ਦੱਸਾਂ ਹਾਲ ਨੀ। ਨਾ ਤੂੰ ਗੱਪ ਮਾਰਨੀ, ਤੇਰਾ ਦੱਸਾਂ ਹਾਲ ਨੀ। ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਹੋਰਾਂ ਦੇ ਮਾਹੀ ਧੀਆਂ, ਹੋਰਾਂ ਦੇ ਮਾਹੀ ਧੀਆਂ ਦੇਖਣ, ਹੋਰਾਂ ਦੇ ਮਾਹੀ ਧੀਆਂ ਦੇਖਣ, ਮੇਰਾ ਗੁੱਡੇ ਕਪਾਹ ਵੇ ਕੀ ਰਾਹ ਨੀ ਦੇਖਦਾ ਤੀਆਂ ਦੇਖਣ ਆਵੇ, ਕੀ ਰਾਹ ਨੀ ਜਾਣਦਾ ਤੀਆਂ ਦੇਖਣ ਆਵੇ, ਕੀ ਰਾਹ ਨੀ ਜਾਣਦਾ ਤੀਆਂ ਦੇਖਣ ਆਵੇ, ਕੀ ਰਾਹ ਨੀ ਜਾਣਦਾ ਤੀਆਂ ਦੇਖਣ ਆ। ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ। ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ। ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ। ਤੇਰੇ ਪੌਰ ਦਾ ਸੋਹਣੀ ਦਾ ਰੰਗ ਕਾਲਾ, ਫੁੱਲ ਵਾਂਗੂ ਟਹਿਕਦੀ ਏ। ਤੇਰੇ ਪੌਰ ਦਾ ਸੋਹਣੀ ਦਾ ਰੰਗ ਕਾਲਾ, ਫੁੱਲ ਵਾਂਗੂ ਟਹਿਕਦੀ ਏ। ਤੇਰੇ ਪੌਰ ਦਾ ਸੋਹਣੀ ਦਾ ਰੰਗ ਕਾਲਾ, ਫੁੱਲ ਵਾਂਗੂ ਟਹਿਕਦੀ ਏ। ਨੀ ਮੈਂ ਨਿੰਦੇ ਨੀ ਸੀਟਾਂ ਜੱਗ ਸਾਰਾ, ਕਿਹੜੀ ਮੇਰੇ ਮਾਹੀ ਨੂੰ ਨਿੰਦੇ। ਨੀ ਮੈਂ ਨਿੰਦੇ ਨੀ ਸੀਟਾਂ ਜੱਗ ਸਾਰਾ, ਕਿਹੜੀ ਮੇਰੇ ਮਾਹੀ ਨੂੰ ਨਿੰਦੇ। ਨੀ ਮੈਂ ਨਿੰਦੇ ਨੀ ਸੀਟਾਂ ਜੱਗ ਸਾਰਾ, ਕਿਹੜੀ ਮੇਰੇ ਮਾਹੀ ਨੂੰ ਨਿੰਦੇ। ਨੀ ਮੈਂ ਚੰਦ ਨਾਲੋਂ ਚੀਰ ਚਰਾਇਆ, ਸੱਜਣਾ ਨੂੰ ਕਿਨੇ ਨਿੰਦਿਆ। ਨੀ ਮੈਂ ਚੰਦ ਨਾਲੋਂ ਚੀਰ ਚਰਾਇਆ, ਸੱਜਣਾ ਨੂੰ ਕਿਨੇ ਨਿੰਦਿਆ। ਨੀ ਮੈਂ ਚੰਦ ਨਾਲੋਂ ਚੀਰ ਚਰਾਇਆ, ਸੱਜਣਾ ਨੂੰ ਕਿਨੇ ਨਿੰਦਿਆ। ਗਿੱਧਿਆਂ 'ਚ ਨੱਚਦੀ ਨੂੰ ਯਾਦ ਆਉਣ ਵਾਲਿਆ, ਗਿੱਧਿਆਂ 'ਚ ਨੱਚਦੀ ਨੂੰ ਯਾਦ ਆਉਣ ਵਾਲਿਆ। ਗੁੱਤ ਦਾ ਪਰਾਂਦਾ ਕਾਲੇ ਸੱਪ ਵਰਗਾ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ। ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ। ਤੇਰਾ ਲਾਰਾ ਵੇ ਸ਼ਰਾਬੀਆਂ ਦੀ ਅੱਖ ਵਰਗਾ।
ਛੰਨਾ ਉੱਤੇ ਛੰਨਾ ਛੰਨਾ ਪਾਣੀ ਵਿੱਚ ਡੋਲਦਾ, ਛੰਨੇ ਉੱਤੇ ਛੰਨਾ ਛੰਨਾ ਪਾਣੀ ਵਿੱਚ ਡੋਲਦਾ। ਪੋਹ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨੀ ਬੋਲਦਾ, ਪੋਹ ਮਾਘ ਦਾ ਲੜਿਆ ਮੁੰਡਾ ਵੀ ਨੀ ਬੋਲਦਾ, ਪੋਹ ਮਾਘ ਦਾ ਲੜਿਆ ਮੁੰਡਾ ਹਾਲੇ ਵੀ ਨੀ ਬੋਲਦਾ।
ਹਾਲੇ
ਕਦੇ ਨਾ ਖਾਧੇ ਤੇਰੇ ਮਿੱਠੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਕਦੇ ਨਾ ਖਾਧਾ ਵੇ ਕੜਾਹ ਕਰਕੇ ਛੱਡ ਗਿਆ ਜ਼ਾਲਮਾ ਵੇ ਵਿਆਹ ਕਰਕੇ, ਛੱਡ ਗਿਆ ਜ਼ਾਲਮਾ ਵੇ ਵਿਆਹ ਕਰਕੇ, ਛੱਡ ਗਿਆ ਜ਼ਾਲਮਾ ਵੇ ਵਿਆਹ ਕਰਕੇ।
ਜਾਮ ਨੂੰ,
ਨਹਿਰੋਂ ਪਾਰ ਇੱਕ ਡੋਲਾ ਆਉਂਦਾ, ਨਹਿਰੋਂ ਪਾਰ ਇੱਕ ਡੋਲਾ ਆਉਂਦਾ, ਉਹਨੂੰ ਆਇਆ ਦੇਖ ਕੇ ਬੁੱਕ ਬੁੱਕ ਫੇਰੇ ਹੰਝੂ ਨੀ ਪਰਾਈਆਂ ਰੰਨਾਂ ਦੇਖ ਕੇ, ਬੁੱਕ ਬੁੱਕ ਫੇਰੇ ਹੰਝੂ ਨੀ ਪਰਾਈਆਂ ਰੰਨਾਂ ਦੇਖ ਕੇ, ਬੁੱਕ ਬੁੱਕ ਫੇਰੇ ਹੰਝੂ ਨੀ ਪਰਾਈਆਂ ਰੰਨਾਂ ਦੇਖ ਕੇ, ਬੁੱਕ ਬੁੱਕ ਫੇਰੇ ਹੰਝੂ। ਇੱਕ ਪਿਆਲਾ ਦੋ ਪਿਆਲੇ, ਇੱਕ ਪਿਆਲਾ ਦੋ ਪਿਆਲੇ, ਤੀਜਾ ਦਾਰੂ ਤੀਜਾ ਪਿਆਲਾ ਦਾਰੂ ਦਾ, ਗਲੀਆਂ ਵਿੱਚ ਫਿਰਨਾ ਛੱਡ ਦੇ, ਕੋਈ ਲੂਣ ਘੋਟ ਨਾ ਮਾਰੂਗਾ, ਗਲੀਆਂ ਵਿੱਚ ਫਿਰਨਾ ਛੱਡ ਦੇ, ਕੋਈ ਲੂਣ ਘੋਟ ਨਾ ਮਾਰੂਗਾ, ਗਲੀਆਂ ਵਿੱਚ ਫਿਰਨਾ ਛੱਡ ਦੇ, ਕੋਈ ਲੂਣ ਘੋਟ ਨਾ ਮਾਰੂਗਾ। ਮੇਰੇ ਵੀਰ ਤਾਂ ਪੱਗਾਂ ਬੰਨ੍ਹਦੇ, ਮੇਰੇ ਵੀਰ ਤਾਂ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ। ਸਾਉਣ ਦਾ ਮਹੀਨਾ ਮੇਰਾ ਵੀਰ ਸੰਧਾਰਾ ਲਿਆਇਆ, ਸਾਉਣ ਦਾ ਮਹੀਨਾ ਮੇਰਾ ਵੀਰ ਸੰਧਾਰਾ ਲਿਆਇਆ, ਵੰਡਣ ਸੰਧਾਰਾ ਜਾਵਾਂਗੇ, ਅਸੀਂ ਮਾਪਿਆਂ ਦਾ ਮਾਣ ਵਧਾਵਾਂਗੇ, ਅਸੀਂ ਮਾਪਿਆਂ ਦਾ ਮਾਣ ਵਧਾਵਾਂਗੇ। ਅੱਖਾਂ ਵਿੱਚ ਸ਼ਰਾਬ ਜੱਟੀ ਦੇ, ਅੱਖਾਂ ਵਿੱਚ ਸ਼ਰਾਬ ਜੱਟੀ ਦੇ, ਬਹਿ ਜਾ ਬਹਿ ਜਾ ਕਰਦੀ ਹੇਠ ਬਰੋਟੇ ਦੇ, ਹੀਰ ਬੋਤਲਾਂ ਭਰਦੀ ਹੇਠ ਬਰੋਟੇ ਦੇ, ਹੀਰ ਬੋਤਲਾਂ ਭਰਦੀ ਹੇਠ ਬਰੋਟੇ ਦੇ, ਹੇਠ ਬੋਤਲਾਂ ਭਰਦੀ ਹੇਠ ਬਰੋਟੇ ਦੇ, ਹੀਰ ਬੋਤਲਾਂ ਭਰਦੀ ਹੇਠ ਬਰੋਟੇ ਦੇ। ਹੋਰਾਂ ਦੇ ਮਾਹੀ ਕਾਰਾਂ ਉੱਤੇ ਆਉਂਦੇ, ਹੋਰਾਂ ਦੇ ਮਾਹੀ ਕਾਰਾਂ
ਉੱਤੇ ਆਉਂਦੇ,
ਮੇਰਾ ਮਾਹੀ ਸਾਈਕਲ ਤੇ, ਅੱਖ ਰੱਖਦਾ ਗਵਾਂਢਣ ਬੈਤਲ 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 ਤੇ। ਨਾ ਮੈਂ ਕੁੜੀਏ ਆਵਾਂ ਜਾਵਾਂ, ਨਾ ਮੈਂ ਤੇਰੇ ਆਵਾਂ ਜਾਵਾਂ, ਨਾ ਮੈਂ ਅੰਦਰ ਵੜਦਾ, ਜਵਾਨੀ ਸਾਡੀ ਮੋੜ ਦੇ ਮੇਰਾ ਬਾਪੂ ਗਾਲਾਂ ਕੱਢਦਾ। ਜਵਾਨੀ ਸਾਡੀ ਮੋੜ ਦੇ ਮੇਰਾ ਬਾਪੂ ਗਾਲਾਂ ਕੱਢਦਾ, ਜਵਾਨੀ ਸਾਡੀ ਮੋੜ ਦੇ ਮੇਰਾ ਬਾਪੂ ਗਾਲਾਂ ਕੱਢਦਾ। ਨੀ ਉਹ ਆਉਂਦਾ ਆਉਂਦਾ ਆਉਂਦਾ, ਨੀ ਉਹ ਬੱਟਿਆਂ ਡੋਲੇ ਢਾਉਂਦਾ, ਨੀ ਉਹ ਆਉਂਦਾ ਆਉਂਦਾ ਆਉਂਦਾ, ਨੀ ਉਹ ਬੱਟਾਂ ਡੋਲੇ ਢਾਉਂਦਾ, ਨੀ ਉਹ ਮਾਊ ਜਿਹਾ ਗੱਲਾਂ ਕਰੂ ਪੁੱਠੀਆਂ, ਜੈ ਵੱਡੀ ਦਾ ਕੁਲਛਣਾ ਖਾਊ ਜੁੱਤੀਆਂ, ਜੈ ਵੱਡੀ ਦਾ ਕੁਲਛਣਾ ਖਾਊ ਜੁੱਤੀਆਂ, ਜੈ ਵੱਡੀ ਦਾ ਕੁਲਛਣਾ ਖਾਊ ਜੁੱਤੀਆਂ, ਜੈ ਵੱਡੀ ਦਾ ਕੁਲਛਣਾ ਖਾਊ ਜੁੱਤੀਆਂ। ਸੁਣ ਵੇ ਬਾਬਲਾ ਸੁਣ ਵੇ ਚਾਚਾ, ਸੁਣ ਵੇ ਬਾਬਲਾ ਸੁਣ ਵੇ ਚਾਚਾ, ਸੁਣ ਵੇ ਬਾਬਲ ਲੋਭੀ ਦਾਰੂ ਪੀਣੇ ਨੂੰ, ਮੈਂ ਵੇ ਕੂੰਜ ਕਿਉਂ ਡੋਬੀ ਦਾਰੂ ਪੀਣੇ ਨੂੰ, ਮੈਂ ਵੇ ਕੂੰਜ ਕਿਉਂ ਡੋਬੀ ਦਾਰੂ ਪੀਣੇ ਨੂੰ, ਮੈਂ ਵੇ ਕੂੰਜ ਕਿਉਂ ਡੋਬੀ ਦਾਰੂ ਪੀਣੇ ਨੂੰ। ਸੁੱਤੀ ਪਈ ਦੇ ਸਰਾਣੇ ਰਿੱਛ ਬੰਨਿਆ, ਪੰਜ ਸੌ ਗਿਣ। ਪਹਿਲਾਂ ਲੋਕ ਪੈਸੇ ਲੈ ਲੈਂਦੇ ਲੋਭੀ, ਹੁਣ ਵੀ ਜਿਹੜੇ ਧੀਆਂ ਦੇ ਪੈਸੇ ਲੈ ਲੈਂਦੇ ਲੋਭੀ ਬੰਦੇ, ਨਸ਼ਈ ਵਗੈਰਾ, ਹੈ ਨਾ। ਅਤੇ ਫਿਰ ਉਹ ਫਿਰ ਕੁੜੀ ਫਿਰ ਕਹਿੰਦੀ ਹੈ, ਪੰਜ ਸੌ ਗਿਣਾ ਲੈ ਬਾਪ ਨੇ ਸੁੱਤੀ ਪਈ ਦੇ ਸਰਾਣੇ ਰਿੱਛ ਬੰਨਿਆ, ਪੰਜ ਸੌ ਗਿਣਾ ਲੈ ਬਾਪ ਨੇ ਸੁੱਤੀ ਪਈ ਦੇ ਸਰਾਣੇ ਰਿੱਛ ਬੰਨਿਆ, ਪੰਜ ਸੌ ਗਿਣਾ ਲੈ ਬਾਪ ਨੇ। ਬਈ ਅੱਜ ਕੱਲ੍ਹ ਕੋਈ ਐਸਾ ਪੈਮਾਨਾ ਨਹੀਂ ਬਣਿਆ ਜਿਹੜਾ ਧੀਆਂ ਦੀ ਮਰਜ਼ੀ ਦਾ ਕਹਿੰਦੇ ਨਾ, ਜੋ ਉਹਨਾਂ ਦੀ ਮਰਜ਼ੀ, ਜੋ ਉਹਨੇ ਸਮੱਸਿਆ ਉਹਦਾ ਕੋਈ ਮਾਪ ਲੈ ਸਕੇ, ਹੈ ਨਾ। ਅਤੇ ਬਾਪ ਤਾਂ ਇਹ ਗੱਲ ਕਹਿ ਦਿੰਦਾ, ਤੈਨੂੰ ਵਿਆਹੁਣ ਟੁੱਕਿਆ ਪਟਵਾਰੀ, ਅੱਗੇ ਤੇਰੇ ਭਾਗ ਬੱਚੀ, ਉਹ ਤਾਂ ਕਹਿ ਕੇ ਸੁਰਖਰੂ ਹੋ ਜਾਂਦਾ। ਫਿਰ ਵਿਚਾਰੀ ਕੁੜੀ ਵੀ ਕੀ ਕਰੇ, ਚਾਹੇ ਜਿੱਥੇ ਮਰਜ਼ੀ ਲੜ ਲਾ ਦਿੰਦੇ ਨੇ। ਉਹ ਫਿਰ ਕਹਿ ਦਿੰਦੀ ਆ, ਭੋਗ ਮਨਾਂ ਚਿੱਤ ਲਾ ਕੇ ਲਿਖੀਆਂ ਲੇਖ ਲੀਆਂ, ਹੈ ਨਾ। ਅਤੇ ਪਰ ਕਹਿੰਦੀ ਫਿਰ ਵਿਚਾਰੀ ਰੋਂਦੀ ਆ, ਕਹਿੰਦੀ ਗੋਰਾ ਰੰਗ ਟਿੱਬਿਆਂ ਦਾ ਰੇਤਾ, ਹਵਾ ਵਾਂਗੂ ਉੱਡ ਹਵਾਈ ਉੱਡ ਵੇ ਗਿਆ, ਗੋਰਾ ਰੰਗ ਟਿੱਬਿਆਂ ਦਾ ਰੇਤਾ, ਹਵਾਈ ਉੱਡ ਵੇ ਗਿਆ, ਗੋਰਾ ਰੰਗ ਟਿੱਬਿਆਂ ਦਾ ਰੇਤਾ, ਉੱਡ ਵੇ ਗਿਆ।
ਹਵਾ
ਬਸ ਫਿਰ ਹੁਣ ਕੱਲ੍ਹ ਨੂੰ ਸੁਣਾਵਾਂਗੇ, ਥੱਕ ਗਈਆਂ ਹੁਣ ਤਾਂ ਅਸੀਂ, ਹੈ ਨਾ। ਅਤੇ ਲਓ, ਬਹੁਤ ਬਾਰਾਂ ਮਿੰਟ ਦਾ ਹੋ ਗਿਆ ਵੀ, ਅਤੇ ਮਾਣੋ ਇਹਨਾਂ ਬੋਲੀਆਂ ਦਾ ਆਨੰਦ। ਅਤੇ ਫਿਰ ਇੱਕ ਦੋ ਚਾਰ ਦਿਨਾਂ ਨੂੰ ਫੇਰ ਤੁਹਾਨੂੰ ਹੁਣ ਜਾਂ ਛੋ ਵੈਸੇ ਰਲੀਆਂ ਮਿਲੀਆਂ ਵਿੱਚ ਲੰਬੀਆਂ ਵਿੱਚ ਛੋਟੀਆਂ ਬੋਲੀਆਂ ਸੁਣਾਵਾਂਗੇ। ਅਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਬਾਰੇ। ਉਹ ਜਿਹੜਾ ਮਤਲਬ ਮੈਂ ਤੁਹਾਨੂੰ ਨੁਕਤਾ ਦੱਸਿਆ, ਉਹ ਕੀ ਲੈਣਾ ਜੇ ਫਿਰ ਤੇਰਾ ਲੀਵਰ ਫੇਲ ਹੋ ਗਿਆ, ਡਾਕਟਰ ਵੀ ਜਵਾਬ ਦੇ ਦਿੰਦੇ ਨੇ। ਸਾਡੇ ਆਪਣੇ ਪ੍ਰਾਹੁਣੇ ਨੂੰ ਜਵਾਬ ਦਿੱਤਾ, ਮੇਰੇ ਭਤੀਜ ਜਮਾਈ ਨੂੰ। ਉਹ ਕਹਿੰਦਾ ਭੂਆ ਜੀ ਪਾਇਆ ਨਾ ਕਰੋ, ਫਿਰ ਮੈਂ ਦੱਸ ਦਿੰਦੀ ਹਾਂ। ਫਿਰ ਅਸੀਂ ਅਤੇ ਮੇਰੀ ਭਰਜਾਈ ਕਹਿੰਦੀ ਵੀ ਤੂੰ ਆ ਜਾ ਭੈਣ ਜੀ, ਵੀ ਤਾਂ ਮਤਲਬ ਮਿਲ ਜਾਓ, ਬਸ ਆਹ ਗੱਲ ਹੋ ਗਈ। ਮੈਂ ਆਖਿਆ ਮੈਂ ਨਹੀਂ ਆਉਂਦੀ, ਤੁਸੀਂ ਇਹਨੂੰ ਆਹ ਛਾਲੀ ਚਾਵਲ ਦਿਓ। ਕਹਿੰਦੇ ਤੂੰ ਆ ਜਾ। ਫਿਰ ਕੁੜੀ ਨੇ ਫੋਨ ਕਰਤਾ, ਫਿਰ ਮੈਂ ਪਹੁੰਚ ਗਈ। ਫਿਰ ਅਸੀਂ ਉਹ ਚੌਲ ਲਿਆਂਦੇ, ਪੰਸਾਰੀ ਕਹਿੰਦਾ ਛਾਲੀ ਚਾਵਲ ਤਾਂ ਹੁੰਦੇ ਨਹੀਂ, ਉਹ ਫਿਰ ਸੱਠੀ ਦੇ ਚੌਲ ਲਿਆਈ। ਕਹਿੰਦੇ ਕੋਈ ਦਾਣਾ ਟੁੱਟਿਆ ਨਾ ਹੋਵੇ। ਉਹ ਸੱਠੀ ਦੇ ਚੌਲ ਮੈਨੂੰ ਵੀ ਨਹੀਂ, ਮੈਂ ਨਹੀਂ ਸੀ ਦੇਖੇ, ਅਸੀਂ ਵੀ ਉਹੀ ਚੁੱਕ ਕੇ ਉਹਨੂੰ ਕਹਿ ਤਾ, ਲੈ ਪੁੱਤ ਆਹ ਇੱਕ ਚੁੰਡੀ, ਜਿਹੜਾ ਮਰੀਜ਼ ਹੁੰਦਾ ਉਸੇ ਦੇ ਹੱਥ ਦੀ ਚੁੰਡੀ, ਚਾਹੇ ਦਸ ਆ ਜਾਣ ਪੰਜ ਆ, ਜਿੰਨੇ ਵੀ ਉਹ 'ਚ ਆਉਂਦੇ ਨੇ, ਉਹ ਇੱਕ ਚੁੰਡੀ ਸਾਬਤ ਚੌਲਾਂ ਦੀ ਸਾਬਤ ਹੀ ਨਿਕਲਣੇ ਨੇ ਪਾਣੀ ਨਾਲ, ਪੰਜ ਸੱਤ ਦਿਨ ਬਿਲਕੁਲ ਲੀਵਰ ਟਾਣਾ ਟਾਣ ਹੋ ਜੂ। ਸਵਾਦ ਚੁੰਡੀ ਵਾਲਾ ਕੰਮ ਹੈ, ਜ਼ਰੂਰ ਜਿਹਦਾ ਲੀਵਰ ਖਰਾਬ ਹੈ ਨਾ, ਉਹ ਜ਼ਰੂਰ ਇਹ ਕਰਕੇ ਦੇਖਿਓ, ਭਗਵਾਨ ਭਲੀ ਕਰੂਗਾ, ਬਿਲਕੁਲ ਠੀਕ ਹੋ ਜਾਂਦਾ ਹੈ ਨਾ। ਸਾਡੇ ਆਪਣੇ ਵਰਤਿਆ ਹੋਇਆ ਅਤੇ ਲਿਖ ਲਓ, ਜਿਹਨੇ ਜੇ ਕਿਸੇ ਨੂੰ ਹੋਰ ਆ ਆਪ ਦੱਸ ਦਿਓ, ਜਿਹਨੂੰ ਲੋੜ ਆ ਉਹ ਵਰਤ ਵੀ ਲਿਓ। ਅੱਛਾ, ਛਾਲੀ ਚਾਵਲ ਹੁਣ ਮੈਂ ਦੇਖ ਵੀ ਲਏ, ਇੱਥੇ ਮੇਰੇ ਬੇਟੇ ਨੇ ਹੁਣ ਅਸੀਂ ਕਿਸੇ ਨੂੰ ਲਿਆ ਕੇ ਦਿੱਤੇ ਨੇ, ਉਹ ਲੈਣੇ ਸ਼ੁਰੂ ਕਰੇ ਨੇ। ਉਹ ਪੰਜਾਹ ਰੁਪਏ ਦੇ ਉਹਨੂੰ ਤਾਂ ਇੰਨੇ ਸਾਰੇ ਦੇ ਤੇ ਪਾਈਆ ਸਾਰੇ, ਹੈ ਨਾ। ਉਹ ਮਾੜੇ ਜਿਹੇ ਹਲਕੇ ਜਿਹੇ ਗੁਲਾਬੀ ਰੰਗ ਦੇ ਹੁੰਦੇ ਨੇ, ਅਤੇ ਉਹ ਕਹਿ ਕੇ ਲਿਆਓ। ਕਹਿੰਦੇ ਉਹ ਆਮ ਉਹਨਾਂ ਨੂੰ ਨਾ ਉਹਦੇ 'ਚ ਵਰਤਦੇ ਨੇ ਨਾ ਚੌਲਾਂ ਨੂੰ ਪਾਠ ਪੂਜਾ ਵੇਲੇ, ਥੋੜ੍ਹੇ ਉਹ ਮਹਿੰਗੇ ਦਿੰਦੇ ਨੇ, ਪਰ ਉਹਨੇ ਤਾਂ ਫਿਰ ਪਤਾ ਨਹੀਂ ਕਿਵੇਂ ਪੰਸਾਰੀ ਨੇ ਇੰਨੇ ਦੇ ਤੇ, ਉਹਨੇ ਵੀ ਲੋਕਾਂ ਨੂੰ ਵੰਡ ਤੇ। ਉਹ ਅੱਠ ਦਸ ਦਿਨ ਲੈਣੇ ਨੇ, ਉਸ ਤੋਂ ਬਾਅਦ ਚੈੱਕ ਕਰਾਓ, ਤੁਹਾਡਾ ਲੀਵਰ ਠੀਕ ਹੋਊਗਾ। ਛਾਲੀ ਚਾਵਲ ਯਾਦ ਰੱਖਿਓ, ਅਤੇ ਨਹੀਂ ਫਿਰ ਸੱਠੀ ਦੇ ਹੀ ਸਹੀ, ਜਿਹੜੇ ਸਾਡੇ ਤਾਂ ਪ੍ਰਾਹੁਣੇ ਨੇ ਸੱਠੀ ਦੇ ਨਾਲ ਵੀ ਠੀਕ ਹੋ ਗਿਆ ਉਹ, ਹੈ ਨਾ। ਅਤੇ ਪਰ ਦੱਸਿਆ ਛਾਲੀ ਚਾਵਲ ਸੀ, ਮੈਂ ਉਸੇ ਤਰ੍ਹਾਂ ਤੁਹਾਨੂੰ ਦੱਸਿਆ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਮੇਰੇ ਆਪਣੇ ਸਤਿਗੁਰਾਂ ਨੇ ਦੱਸਿਆ ਹੋਇਆ, ਕਿਉਂਕਿ ਮੈਂ ਤਾਂ ਨਾ ਕੋਈ ਵੈਦ ਆ ਨਾ ਡਾਕਟਰ ਹਾਂ, ਮੈਂ ਤਾਂ ਇੱਕ ਸਧਾਰਨ ਹੈੱਡ ਟੀਚਰ ਰਿਟਾਇਰ ਹੋਈ ਵੀ ਹਾਂ। ਅਤੇ ਮੈਨੂੰ ਪਰ ਇਹਨਾਂ ਨਾਲ ਮਹਾਂਪੁਰਸ਼ਾਂ ਨਾਲ ਪਿਆਰ ਆ, ਜਾਂ ਮੈਂ ਗ੍ਰੰਥ ਪੜ੍ਹਦੀ ਹਾਂ ਜਾਂ ਮੈਂ ਮਹਾਂਪੁਰਸ਼ਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਤੁਹਾਡੇ ਤੱਕ ਪਹੁੰਚਾਉਂਦੀ ਰਹਿੰਦੀ ਹਾਂ। ਮੈਂ ਕਹਿੰਦੀ ਹਾਂ ਕੋਈ ਜੇ ਮੇਰੇ ਕਹੇ ਤੋਂ ਹੀ ਕਿਸੇ ਨੂੰ ਰਾਜੀ ਖੁਸ਼ੀ ਹੋ ਗਿਆ ਅਗਲਾ, ਤਾਂ ਫਿਰ ਮੈਨੂੰ ਵੀ ਅਸੀਸਾਂ ਦੇਊਗਾ, ਹੈ ਨਾ। ਅਤੇ ਇਸ ਕਰਕੇ ਮੈਂ ਪਾ ਦਿੰਦੀ ਹਾਂ, ਕਰਕੇ ਜ਼ਰੂਰ ਦੇਖੋ, ਤੁਹਾਡਾ ਕੋਈ ਬਾਹਲਾ ਮੁੱਲ ਨਹੀਂ ਲੱਗਦਾ। ਅਤੇ ਲਓ ਆ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।